ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਵੇਲੇ ਹੈਗਾ ਦਿੱਲੀ, ਦਿੱਲੀ ਦੇ ਵਿੱਚ ਕਨੌਟ ਪਲੇਸ ਦੇ ਸੈਂਟਰਲ ਪਾਰਕ ਦੇ ਵਿੱਚ, ਤੇ ਅੱਜ N G T ਦੀ ਹੀਅਰਿੰਗ ਜਿਹੜੀ ਸੀਗੀ in the case of Public Action Committee versus State of Punjab, ਜਿਹੜੀ ਮੈਲਬਰੋਜ਼ ਦਾ ਜਿਹੜਾ ਜ਼ੀਰੇ ਦੇ ਵਿੱਚ ਐਥੇਨੋਲ ਤੇ ਲਿਕਰ ਦਾ ਪਲਾਂਟ ਹੈ, ਉਹਦੇ ਰਿਗਾਰਡਿੰਗ ਜਿਹੜੀ ਗਰਾਊਂਡ ਵਾਟਰ ਪੋਲਿਊਸ਼ਨ ਦਾ ਕੇਸ ਜਿਹੜਾ ਉਹਨਾਂ ਦੇ ਨਾਲ ਚੱਲ ਰਿਹਾ ਹੈ। ਔਰ ਅੱਜ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੈਲਬਰੋਜ਼ ਦੇ ਲਾਇਰ ਦੀ ਵਾਰੀ ਸੀਗੀ ਆਪਣਾ ਪੱਖ ਜਿਹੜਾ ਰੱਖਣ ਦੀ। ਫਾਈਨਲ ਆਰਗੂਮੈਂਟਸ ਕੇਸ ਦੇ ਵਿੱਚ ਚੱਲ ਰਹੇ ਹੈ। ਉਹਨਾਂ ਦੇ ਵਕੀਲ ਸਾਹਿਬ ਆਪਣਾ ਪੱਖ ਪੂਰਾ ਨਹੀਂ ਰੱਖ ਸਕੇ ਅੱਜ, ਉਹਨਾਂ ਨੂੰ ਕਾਫੀ ਟਾਈਮ ਲੱਗ ਗਿਆ। ਔਰ ਫਾਈਨਲੀ ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਤੁਹਾਨੂੰ ਹੋਰ ਕਿੰਨਾ ਟਾਈਮ ਚਾਹੀਦਾ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਘੰਟਾ ਹੋਰ ਚਾਹੀਦਾ ਹੈ। ਤਾਂ ਫਿਰ ਜੱਜ ਸਾਹਿਬ ਨੇ ਕਿਹਾ ਕਿ ਅੱਜ, ਕਿਉਂਕਿ ਆਲਰੇਡੀ ਇੱਕ ਡੇਢ ਘੰਟਾ ਹੋ ਚੁੱਕਿਆ ਸੀ, ਉਹਨਾਂ ਨੇ ਕਿਹਾ ਕਿ ਅੱਜ ਵਾਸਤੇ ਇੰਨਾ ਹੀ ਟਾਈਮ ਹੈ, ਅਸੀਂ ਅਗਲੀ ਡੇਟ ਤੁਹਾਨੂੰ ਦੇ ਦਿੰਦੇ ਹਾਂ, ਜੋ ਕਿ ਵੀਹ ਮਈ ਜਿਹੜੀ ਹੈ ਉਹ ਪਾਈ ਗਈ ਹੈ। ਉਸ ਤੋਂ ਬਾਅਦ ਹਾਲੇ Central Pollution Control Board, Punjab Pollution Control Board ਔਰ ਪੰਜਾਬ ਸਰਕਾਰ, ਇਹਨਾਂ ਦੇ ਵਕੀਲ ਸਾਹਿਬ ਆਪਣਾ ਆਪਣਾ ਪੱਖ ਜਿਹੜਾ ਰੱਖਣਗੇ, ਉਹਦੀਆਂ ਫਰਦਰ ਡੇਟਸ ਮਿਲਣਗੀਆਂ। ਹੋ ਸਕਦਾ ਇੱਕ ਡੇਟ ਵਿੱਚ ਸਾਰੇ ਹੋ ਜਾਣ। ਸਾਡੇ ਵਕੀਲ ਸਾਹਿਬ ਨੇ ਆਪਣਾ ਪੱਖ ਇੱਕੋ ਡੇਟ ਦੇ ਵਿੱਚ ਪਿਛਲੀ ਵਾਰੀ ਰੱਖ ਦਿੱਤਾ ਸੀਗਾ, ਤੇ ਅੱਗੋਂ ਜੋ ਬਹਿਸ ਹੋਏਗੀ ਉਸ ਤੋਂ ਬਾਅਦ ਉਹ ਉਸ ਤੋਂ ਅੱਗੇ ਦਾ ਵਿਸ਼ਾ ਹੈ। ਤੇ ਇਹ ਇਸ ਵੇਲੇ ਦਾ ਸਟੇਟਸ ਹੈ ਜੀ। ਔਰ ਬਾਕੀ ਬੜਾ ਇੰਪੋਰਟੈਂਟ ਕੇਸ ਹੈ ਪੰਜਾਬ ਵਾਸਤੇ, ਪੋਲਿਊਸ਼ਨ ਵਾਸਤੇ, ਵਾਤਾਵਰਨ ਵਾਸਤੇ, ਤੇ ਰੱਬ ਭਲੀ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।